ਹੈਲੋ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ Majhe Vale Vlogs ਵਿੱਚ। ਆਸ ਕਰਦੇ ਹਾਂ ਕਿ ਸਾਰੇ ਭੈਣ ਭਰਾ ਠੀਕ ਹੋਵੋਗੇ, ਅਸੀਂ ਵੀ ਠੀਕ ਠਾਕ। ਪਰਮਾਤਮਾ ਤੁਹਾਨੂੰ ਸਦਾ ਚੜ੍ਹਦੀ ਕਲਾ ਵਿੱਚ ਰੱਖੇ। ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਚੰਗੀ ਲੱਗੇ ਤੇ like, share, comment ਜ਼ਰੂਰ ਕਰਿਓ। ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪਾਂ ਕਰਦੇ ਹਾਂ ਤੁਹਾਡੇ ਇੱਕ ਚੰਗੇ ਜਿਹੇ ਕਮੈਂਟ ਨਾਲ ਸ਼ੁਰੂਆਤ। ਅੱਜ ਦਾ ਕਮੈਂਟ ਸੀ ਸਾਨੂੰ ਰਵਿੰਦਰ ਜੀ ਵੱਲੋਂ। ਉਹਨਾਂ ਨੇ ਕਿਹਾ ਕਿ ਤੁਸੀਂ ਜਿਹੜੀਆਂ ਵੀਡੀਓ ਪਾਈ ਸੀ, ਉਹਦੇ ਤੇ ਸਾਡੀਆਂ ਜਿਹੜੀਆਂ ਉਹਦੇ ਨਾਲ ਛਾਈਆਂ ਬਿਲਕੁਲ ਜਿਹੜੀਆਂ ਲਾਈਟ ਹੋ ਗਈਆਂ। ਅਸੀਂ ਵੀਡੀਓ ਪਾਈ ਸੀ ਨਾਰੀਅਲ ਦੇ ਤੇਲ ਤੇ ਫਟਕੜੀ ਦੀ, ਹਨਾ, ਤੇ ਉਹਨਾਂ ਨੇ ਕਿਹਾ ਕਿ ਉਹਦੇ ਨਾਲ ਸਾਡੀਆਂ ਜਿਹੜੀਆਂ ਵਾ ਉਹ ਲਗਾਉਣ ਨਾਲ ਸਾਡੀਆਂ ਛਾਈਆਂ ਬਿਲਕੁਲ ਲਾਈਟ ਹੋ ਗਈਆਂ। ਅਸੀਂ ਕਮੈਂਟ ਵੀ ਤੁਹਾਡੇ ਸਕਰੀਨ ਤੇ ਲਗਾ ਦਾਂਗੇ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਜੀ, ਜੋ ਤੁਸੀਂ ਇੰਨਾ ਪਿਆਰ ਬਖਸ਼ਦੇ ਆ। ਤੇ ਅੱਜ ਦੀ ਵੀਡੀਓ ਆਪਾਂ ਸ਼ੁਰੂ ਕਰਨ ਲੱਗੇ ਆ। ਅੱਜ ਵੀ ਆਪਣੀ ਸਕਿਨ ਦੇ ਅਕੋਰਡਿੰਗ ਹੀ ਵੀਡੀਓ ਆ। ਰਸੋਈ ਦੇ ਨਾਲ ਜੁੜੀਆਂ ਹੋਈਆਂ ਚੀਜ਼ਾਂ ਵਾ, ਜਿਹੜੀਆਂ ਚੀਜ਼ਾਂ ਅਸੀਂ ਬੇਕਾਰ ਸਮਝ ਕੇ ਸੁੱਟ ਦਿੰਦੇ ਆ, ਉਹਨਾਂ ਵਿੱਚ ਬਹੁਤ ਜਿਹੜੇ ਗੁਣ ਹੁੰਦੇ ਆ ਤੇ ਅਸੀਂ ਉਹਨੂੰ ਵੇਸਟ ਸਮਝ ਲੈਂਦੇ ਆ। ਤੇ ਇਹਨਾਂ ਹੀ ਚੀਜ਼ਾਂ ਦੇ ਵਿੱਚੋਂ ਇੱਕ ਚੀਜ਼ ਵਾ ਜਿਹੜੀ ਉਹ ਵਾ ਚੌਲਾਂ ਦਾ ਪਾਣੀ। ਕੱਚੇ ਚੌਲਾਂ ਦਾ ਪਾਣੀ ਨਹੀਂ, ਉਬਾਲੇ ਹੋਏ ਚੌਲਾਂ ਦਾ ਪਾਣੀ, ਜਿਹਨੂੰ ਅਸੀਂ ਪਿੱਛ ਵੀ ਬੋਲਦੇ ਆ, ਅਸੀਂ ਪਿੱਛ ਬੋਲਦੇ ਆ। ਹੋਰ ਆਪਣੇ ਆਪਣੇ ਏਰੀਏ ਦੇ ਹਿਸਾਬ ਨਾਲ ਉਹਨੂੰ ਕੁਝ ਹੋਰ ਵੀ ਬੋਲਦੇ ਹੋਣਗੇ। ਜ਼ਿਆਦਾਤਰ ਉਹਨੂੰ ਪਿੱਛ ਹੀ ਬੋਲਿਆ ਜਾਂਦਾ ਵਾ ਜਾਂ ਫਿਰ ਚੌਲਾਂ ਦਾ ਪਾਣੀ ਬੋਲਿਆ ਜਾਂਦਾ ਵਾ। ਇਹਦੇ ਇੰਨੇ ਕੁ ਗੁਣ ਆ ਨਾ, ਤੁਸੀਂ ਇਹਨੂੰ ਜਿਹੜਾ ਵੇਸਟ ਸਮਝ ਕੇ ਸੁੱਟ ਦਿੰਦੇ ਆ ਨਾ, ਬਹੁਤ ਜ਼ਿਆਦਾ ਗੁਣ ਆ। ਜੇ ਆਪਾਂ ਇਹਦੇ ਗੁਣ ਵੇਖਾਂਗੇ ਨਾ ਤੇ ਤੁਸੀਂ ਇਹ ਬਹੁਤ ਕੰਮ ਆਉਂਦਾ। ਪਰ ਅੱਜ ਜਿਹੜੇ ਆਪਾਂ ਇਹਨੂੰ ਕੰਮ ਦੇ ਵਿੱਚ ਲਿਆਉਂਦੇ ਆ, ਜਿਹੜੇ ਇਹ ਕੰਮ ਹੋਰ ਆਉਂਦਾ ਵਾ, ਉਹ ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਆ। ਬਾਕੀ ਜਿਹੜੇ ਇਹਦੇ ਗੁਣ ਆ, ਉਹ ਮੈਂ ਤੁਹਾਨੂੰ ਅਲੱਗ ਤੋਂ ਨਾਲ ਨਾਲ ਸ਼ੇਅਰ ਕਰ ਦੂੰਗੀ। ਅੱਜ ਦਾ ਆਪਾਂ ਸਭ ਤੋਂ ਪਹਿਲਾਂ ਲੈ ਲਿਆ ਵਾ ਚੌਲਾਂ ਦਾ ਪਾਣੀ। ਕੁਛ ਜ਼ਿਆਦਾ ਪਾਣੀ ਨਹੀਂ ਲਿਆ ਇੱਥੇ, ਮੈਂ ਕੋਈ 1-1.5 ਚਮਚ ਪਾਣੀ ਲਿਆ। ਗਰਮ ਪਾਣੀ ਨਹੀਂ ਲੈਣਾ, ਠੰਡਾ ਲੈਣਾ, ਕਿਉਂਕਿ ਇਹ ਥੋੜ੍ਹੀ ਦੇਰ ਰੱਖੋ ਇਹਨੂੰ, ਬੜੀ ਠੰਡਾ ਹੋ ਜਾਂਦਾ ਤੇ ਫਿਰ ਇਹ ਗਾੜ੍ਹਾ ਵੀ ਹੋ ਜਾਂਦਾ ਵਾ। ਇਹਦੇ ਨਾਲ ਨਾ ਚਿਹਰੇ ਤੇ ਬਹੁਤ ਵਧੀਆ ਚਮਕ ਆਉਂਦੀ ਆ। ਇੱਧਰ ਦੇਖੋ, ਆਪਾਂ ਚੌਲਾਂ ਦਾ ਪਾਣੀ ਲੈ ਲਿਆ ਵਾ, ਕੋਈ 1-1.5 ਚਮਚ ਲੈ ਲਿਆ ਵਾ। ਇਹਦੇ ਨਾਲ ਹੀ ਆਪਾਂ ਲਵਾਂਗੇ ਨਾਰੀਅਲ ਦਾ ਤੇਲ। ਤੇ ਨਾਲ ਦੀ ਨਾਲ ਮੈਂ ਤੁਹਾਨੂੰ ਦੱਸਦੀ ਜਾਵਾਂ ਕਿ ਇਹਦੇ ਗੁਣ, ਇਹਦੇ ਵਿੱਚ ਕਿਹੜਾ ਗੁਣ ਆ। ਜਿਹੜੀਆਂ ਭੈਣਾਂ ਦੇ, ਇੰਨਾ ਕੁ ਆਪਾਂ ਨਾਰੀਅਲ ਦਾ ਤੇਲ ਲਿਆ, ਜ਼ਿਆਦਾ ਨਹੀਂ ਲਿਆ, ਕਿਉਂਕਿ ਤੇਲ ਹੁਣ ਜੰਮ ਜਾਂਦਾ ਨਾ, ਸਿਆਲ ਵਾ, ਇਸ ਕਰਕੇ ਜੰਮ ਜਾਂਦਾ ਵਾ। ਤੇ ਤੁਸੀਂ ਇਹ ਵਾਲੇ ਨਾਰੀਅਲ ਦਾ ਤੇਲ ਵਰਤਿਆ ਕਰੋ, ਕਿਉਂਕਿ ਇਹ ਜਿਹੜੇ ਨਾਰੀਅਲ ਦੇ ਤੇਲ ਵਾ, ਇਹ ਓਰੀਜਨਲ ਹੁੰਦੇ ਆ। ਨਾਲ ਦੀ ਨਾਲ ਆਪਾਂ ਲਈ ਆ ਇੱਥੇ ਜਿਹੜੀ ਫਟਕੜੀ। ਫਟਕੜੀ ਆਪਾਂ ਇਹਦੇ ਵਿੱਚ ਜਿਹੜੀ ਪਾਉਣੀ ਆ, ਜ਼ਿਆਦਾ ਨਹੀਂ ਪਾਉਣੀ ਆ। ਮੈਂ ਤੁਹਾਨੂੰ ਦੱਸਦਾ ਕਿ ਮੈਂ ਚਮਚ ਨਾਲ ਜ਼ਰੂਰ ਪਾਉਣ ਲੱਗੀ ਆ, ਪਰ ਇਹ ਮਾਤਰ ਚੁਟਕੀ ਇੱਕ ਫਟਕੜੀ ਆ, ਠੀਕ ਹੈ। ਮੈਂ ਪਾਉਂਗੀ ਤੇ ਤੁਹਾਨੂੰ ਪਤਾ ਲੱਗ ਜਾਣਾ, ਸਿਰਫ ਚੁਟਕੀ ਫਟਕੜੀ ਦੀ ਪਾਉਣੀ ਆ। ਇਹਨੂੰ ਆਪਾਂ ਚੰਗੀ ਤਰ੍ਹਾਂ ਜਿਹੜਾ ਵਿੱਚੇ ਨਾਰੀਅਲ ਦਾ ਤੇਲ ਮਿਕਸ ਕਰ ਲੈਂਦੇ ਆ ਇਹਦੇ ਵਿੱਚ। ਤੇ ਨਾਲ ਮੈਂ ਤੁਹਾਨੂੰ ਇਹਦਾ ਚੌਲਾਂ ਦੇ ਪਾਣੀ ਦਾ ਇੱਕ ਹੋਰ ਗੁਣ ਦੱਸ ਦਵਾਂ ਕਿ ਇਹ ਪੀਣ ਦੇ, ਖਾਣ ਦੇ ਵੀ ਕੰਮ ਆਉਂਦਾ। ਜਿਹੜੀਆਂ ਭੈਣਾਂ ਦੇ ਬੱਚੇ ਜਿੱਦਾਂ ਡਿਲੀਵਰੀ ਤੋਂ ਬਾਅਦ ਬੱਚੇ ਛੋਟੇ ਹੁੰਦੇ ਆ, ਜਿਨ੍ਹਾਂ ਨੂੰ ਦੁੱਧ ਨਹੀਂ ਆਉਂਦਾ ਵਾ, ਉਹ ਵੀ ਇਹਦਾ ਇਸਤੇਮਾਲ ਕਰ ਸਕਦੇ ਆ। ਜਿਨ੍ਹਾਂ ਨੂੰ ਦੁੱਧ ਨਹੀਂ ਆਉਂਦਾ, ਜਦੋਂ ਵੀ ਚੌਲਾਂ ਨੂੰ ਧਰਨਾ ਵਾ, ਉਹਦੇ ਵਿੱਚ ਥੋੜ੍ਹਾ ਪਾਣੀ ਵਧੇਰੇ ਪਾ ਲਓ ਤੇ ਉਹਦਾ ਪਾਣੀ ਜਿਹੜਾ ਵਾ ਉਤਾਰ ਲਓ। ਜਿੱਦਾਂ ਮੈਂ ਤੁਹਾਨੂੰ ਕਿਹਾ, ਪਿੱਛ ਵਿੱਚ ਕੁਛ ਪਾਉਣ ਦੀ ਲੋੜ ਨਹੀਂ। ਜੇ ਤੁਸੀਂ ਥੋੜ੍ਹਾ ਲੂਣ ਪਾਉਂਦੇ ਚੌਲਾਂ 'ਚ ਤੇ ਪਾ ਲਓ, ਕੋਈ ਗੱਲ ਨਹੀਂ। ਪਾਣੀ ਉਤਾਰ ਕੇ ਚੌਲਾਂ ਦਾ ਚੌਲ ਬਣ ਗਏ, ਪਾਣੀ ਕਰ ਲੈਣਾ ਸਾਈਡ ਤੇ। ਜੇ ਤੁਸੀਂ ਕੋਸਾ ਕੋਸਾ ਪੀਣਾ, ਕੋਸਾ ਕੋਸਾ ਪੀ ਲਓ। ਜੇ ਤੁਸੀਂ ਨਕਲੀ ਦਾ ਥੋੜ੍ਹਾ ਠੰਡਾ ਕਰਕੇ ਪੀਣਾ, ਠੰਡਾ ਪੀ ਲਓ। ਤੁਸੀਂ ਦੇਖਿਓ, ਤੁਸੀਂ ਪਹਿਲੇ ਹੀ ਦਿਨ ਪੀਓ ਤੇ ਤੁਹਾਡਾ ਜਿਹੜਾ ਬੱਚੇ ਨੂੰ ਦੁੱਧ ਨਹੀਂ ਆਉਂਦਾ ਵਾ ਮਾਵਾਂ ਨੂੰ, ਉਹ ਤੁਹਾਡਾ ਜਿਹੜਾ ਦੁੱਧ ਆ ਬਿਲਕੁਲ ਇੱਕਦਮ ਤੁਹਾਡਾ ਵੱਧ ਜੂਗਾ ਤੇ ਤੁਹਾਡਾ ਬੱਚਾ ਰੱਜ ਕੇ ਦੁੱਧ ਪੀਣ ਡੈ ਪਊਗਾ। ਤੇ ਤੁਸੀਂ ਇੱਕ ਵਾਰੀ ਕਰਕੇ ਵੇਖਿਓ, ਜਿਨ੍ਹਾਂ ਦੇ ਭੈਣਾਂ ਦੇ ਵੀ ਬੱਚੇ ਜਿਹੜੇ ਆ, ਜਿੱਦਾਂ ਜਾਂ ਆਪਣੀਆਂ ਹੁੰਦਿਆਂ ਕਾਂ ਬੱਚੀਆਂ ਹੋਈਆਂ, ਨੂੰਹਾਂ ਧੀਆਂ ਹੋਈਆਂ, ਹਨਾ, ਤੁਸੀਂ ਇਹ ਵਾਲਾ ਚੀਜ਼ ਅਜਮਾ ਕੇ ਦੇਖਿਓ, ਕਿਉਂਕਿ ਸਾਡੀ ਇਹ ਅਜਮਾਈ ਹੋਈ ਚੀਜ਼ ਆ। ਇੱਧਰ ਆਪਾਂ ਰੂੰ ਦਾ ਮੈਂ ਤੂੰਬਾ ਲੈ ਲਿਆ ਵਿੱਚ। ਰੂੰ ਦੇ ਤੂੰਬੇ ਦੇ ਨਾਲ ਮੈਂ ਤਿੰਨੇ ਚੀਜ਼ਾਂ ਨੂੰ ਮਿਕਸ ਕਰ ਲਿਆ। ਸਭ ਤੋਂ ਪਹਿਲਾਂ ਆਪਾਂ ਨੂੰ ਚੰਗੀ ਤਰ੍ਹਾਂ ਆਪਣੇ ਚਿਹਰੇ ਤੇ ਇਹਦੀ ਮਤਲਬ ਕਿ ਪਹਿਲਾਂ ਮਸਾਜ ਕਰਨੀ ਇਦਾਂ ਹੀ ਹੱਥ ਦੇ ਨਾਲ। ਬਾਰ-ਬਾਰ ਇਹਨੂੰ ਆਪਾਂ ਇਦਾਂ ਇਦਾਂ ਲਗਾਈ ਜਾਣਾ ਵਾ, ਥੋੜ੍ਹੀ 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 ਹਲਕੇ ਹੱਥਾਂ ਦੇ ਨਾਲ ਇਹਦੀ ਆਪਾਂ ਮਸਾਜ ਕਰ ਲੈਣੀ ਸਾਰੇ ਚਿਹਰੇ ਤੇ। ਅਗਲਾ ਸਟੈਪ ਆਪਾਂ ਕੀ ਕਰਨਾ, ਉਹ ਵੀ ਦੱਸ ਦਿੰਨੇ ਆ। ਪਹਿਲਾਂ ਆਪਾਂ ਇਹਨੂੰ ਚੰਗੀ ਤਰ੍ਹਾਂ ਇਹਨੂੰ ਲਗਾ ਲਈਏ ਆਪਣੇ ਚਿਹਰੇ ਤੇ। ਸਾਰੇ ਚਿਹਰੇ ਤੇ ਚੰਗੀ ਤਰ੍ਹਾਂ ਲਗਾ ਲਿਆ। ਲਗਾਉਣ ਤੋਂ ਬਾਅਦ ਆਪਾਂ ਜਿਹੜੀ ਚੰਗੀ ਤਰ੍ਹਾਂ ਮਸਾਜ ਕਰ ਲਈ ਆ। ਇਹਦੇ ਨਾਲ ਕੀ ਆ, ਜਿੰਨੇ ਵੀ ਤੁਹਾਡੇ ਚਿਹਰੇ ਤੇ ਜਿਹੜੇ ਕੋਈ ਵੀ ਕਿਸੇ ਤਰ੍ਹਾਂ ਦੇ ਦਾਗ ਸਾਰੇ ਖਤਮ ਹੋ ਜਾਂਦੇ ਆ। ਚਿਹਰਾ ਬੜਾ ਸੋਹਣਾ, ਬੜਾ ਵਧੀਆ ਸੌਫਟ ਹੋ ਜਾਂਦਾ ਵਾ। ਜਿਸ ਤਰ੍ਹਾਂ ਹੁਣ ਸਿਆਲ ਦੇ ਵਿੱਚ ਖੁਸ਼ਕੀ ਆ, ਇੱਕਦਮ ਚਿਹਰੇ ਤੇ ਖੁਸ਼ਕੀ ਨਹੀਂ ਰਹਿੰਦੀ। ਹਮੇਸ਼ਾ ਤੁਹਾਡਾ ਚਿਹਰਾ ਜਿਹੜਾ ਨਾ ਖਿੜਿਆ ਖਿੜਿਆ ਰਹੂਗਾ। ਇਹ ਆਪਾਂ ਲਗਾ ਲਿਆ। ਇਹਨੂੰ ਆਪਾਂ ਉਤਾਰਨਾ ਨਹੀਂਗਾ, ਇਹਨੂੰ ਆਪਾਂ ਇਦਾਂ ਹੀ ਰਹਿਣ ਦੇਣਾ। ਅਗਲੀ ਚੀਜ਼ ਆਪਾਂ ਕੀ ਲਗਾਉਣੀ ਆ? ਅਗਲੀ ਚੀਜ਼ ਇੱਧਰ ਮੈਂ ਖਾਲੀ ਇੱਕ ਬੁੱਕ ਕੌਲੀ ਲੈ ਲਈ ਤੇ ਆਪਾਂ ਲੈ ਲੈਣਾ ਵਾ ਇਹਦੇ ਵਿੱਚ ਅੱਧਾ ਕੁ ਚਮਚ ਦਹੀਂ ਦਾ। ਦਹੀਂ ਦਾ ਅੱਧਾ ਚਮਚ ਲੈ ਲਓ, ਦਹੀਂ ਥੋੜ੍ਹਾ ਗਾੜ੍ਹਾ ਹੀ ਲਿਓ, ਜੇ ਪਾਣੀ ਥੋੜ੍ਹਾ ਹੋਊਗਾ ਤਾਂ ਦਹੀਂ ਦਾ ਅਲੱਗ ਕਰ ਲਿਓ। ਇੱਧਰ ਆਪਾਂ ਲੈ ਲੈਣਾ ਵਾ ਪਾਊਡਰ ਦੁੱਧ, ਅੱਧਾ ਚਮਚ ਵਿੱਚ ਆਪਾਂ ਦੇ ਪਾਊਡਰ ਦੁੱਧ ਮਿਕਸ ਕਰਤਾ। ਠੀਕ ਹੈ, ਮਿਲਾ ਲਿਆ। ਮਿਲਾਉਣ ਤੋਂ ਬਾਅਦ ਇਹਨੂੰ ਮੈਂ ਚੰਗੀ ਤਰ੍ਹਾਂ ਜਿਹੜਾ ਵਾ ਹੱਥ ਦੇ ਨਾਲ ਮਿਕਸ ਕਰ ਲੈਣੀ ਆ, ਕਿਉਂਕਿ ਹੱਥ ਤੋਂ ਵਧੀਆ ਕੋਈ ਵੀ ਚੀਜ਼ ਨਹੀਂ ਗੀ। ਜਿੰਨਾ ਸੋਹਣਾ ਹੱਥ ਨਾਲ ਮਿਕਸ ਹੁੰਦਾ ਨਾ, ਪਾਊਡਰ ਦੁੱਧ ਦੀਆਂ ਢੇਲੀਆਂ ਬਚ ਜਾਂਦੀਆਂ ਸਾਰੀਆਂ, ਇੱਕਦਮ ਵਧੀਆ ਜਿਹੜੀਆਂ ਵਾ ਫਿਸ ਜਾਂਦੀਆਂ। ਲਓ ਬਈ, ਇਹ ਇੱਕ ਬੜੀ ਵਧੀਆ ਕਰੀਮ ਬਣ ਗਈ ਆ। ਹੁਣ ਆਪਾਂ ਇਹ ਕਰੀਮ ਆਪਣੇ ਚਿਹਰੇ ਤੇ ਲਗਾਉਣੀ ਆ ਤੇ ਫਿਰ ਆਪਾਂ ਇਹਨੂੰ ਲਗਾ ਕੇ ਵੀ ਆਪਾਂ ਜਿਹੜੀ ਆ 15 ਮਿੰਟ ਮਸਾਜ ਕਰਾਂਗੇ। ਜਦੋਂ ਆਪਾਂ ਇਹਦੇ ਨਾਲ 15 ਮਿੰਟ ਮਸਾਜ ਕਰਨੀ, 15 ਮਿੰਟ ਬਾਅਦ ਇਹ ਪੂਰਾ ਡਰਾਈ ਹੋ ਜਾਣਾ ਤੇ ਫਿਰ ਇਹਨੂੰ ਆਪਾਂ ਪਾਣੀ ਨਹੀਂ ਲਗਾਉਣਾ, ਡਰਾਈ ਕਰਕੇ ਆਪਾਂ ਇਹਨੂੰ ਸੁੱਕਾ ਸੁੱਕਾ ਸਾਰਾ ਉਤਾਰ ਲੈਣਾ ਵਾ। ਇਹ ਆਪੇ ਹੀ ਫਿਰ ਵਟਣੇ ਬਣ ਬਣ ਕੇ ਤੁਹਾਡਾ ਜਿੰਨੀ ਵੀ ਤੁਹਾਡੀ ਸਕਿਨ ਤੇ ਮੈਲ ਵਾ, ਸਾਰਾ ਕੁਛ ਇਹਨੇ ਉਤਾਰ ਦੇਣਾ। ਤੁਹਾਡੀ ਜਿਹੜੀ ਨਵੀਂ ਸਕਿਨ ਹੈ ਥੱਲੇ ਤੁਹਾਨੂੰ ਨਜ਼ਰ ਆਉਣ ਲੱਗ ਪਊ, ਕਿਉਂਕਿ ਡੈਡ ਸਕਿਨ ਸਾਰੀ ਨਿਕਲ ਜਾਣੀ, ਮੈਲ ਵੀ ਇਹਨੇ ਕੱਢ ਦੇਣੀ ਆ।
ਬਸ 15 ਮਿੰਟ ਤੇ ਆਪਾਂ ਮਸਾਜ ਕਰਨੀ ਆ। 15 ਮਿੰਟ ਬਾਅਦ ਆਪਾਂ ਆਰਾਮ ਨਾਲ ਇਹਨੂੰ ਉਤਾਰ ਲਾਂਗੇ। ਸਟੈਪ ਕੋਈ ਨਹੀਂ ਆ, ਖਾਲੀ ਆਪਣੇ ਤੁਹਾਨੂੰ ਜਿਸ ਤਰ੍ਹਾਂ ਵੀ ਆ, ਤੁਸੀਂ ਥੋੜ੍ਹੀ ਥੋੜ੍ਹੀ ਹਲਕੇ ਹਲਕੇ ਹੱਥਾਂ ਨਾਲ ਪਹਿਲਾਂ ਕਰੀ ਜਾਇਓ, ਫਿਰ ਇਹਨੇ ਡਰਾਈ ਹੁੰਦੇ ਜਾਣਾ ਵਾ, ਫਿਰ ਤੁਸੀਂ ਇਹਨੂੰ ਸੁੱਕਾ ਕਰਕੇ ਉਤਾਰ ਲੈਣਾ। ਲਓ ਜੀ, ਦੇਖੋ, ਚਿਹਰਾ ਇੱਕਦਮ ਬਿਲਕੁਲ ਸੌਫਟ ਹੋ ਗਿਆ, ਇੱਕਦਮ ਸੌਫਟ ਇੱਕਦਮ। ਤੇ ਡੈਡ ਸਕਿਨ ਵੀ ਸਾਰੀ ਨਿਕਲ ਗਈ, ਮੈਲ ਜਿੰਨੀ ਵੀ ਮਿੱਟੀ ਘੱਟਾ ਜਿਹੜਾ ਸਾਡੇ ਪੈ ਜਾਂਦਾ ਚਿਹਰੇ ਤੇ, ਉਹ ਵੀ ਸਾਰਾ ਨਿਕਲ ਗਿਆ ਵਾ। ਬਾਕੀ ਤੁਹਾਡਾ ਜਿਹੜਾ ਨਾਰੀਅਲ ਤੇਲ ਵਾ, ਉਹ ਅਸਲੀ ਨਾਰੀਅਲ ਤੇਲ ਹੋਣਾ ਚਾਹੀਦਾ ਵਾ। ਜਾਂ ਤੁਸੀਂ ਪੈਰਾਸ਼ੂਟ ਲਿਆ ਕਰੋ, ਜਾਂ ਇੱਕ ਸ਼ਾਲੀਮਾਰ ਦਾ ਹੁੰਦਾ, ਤੁਸੀਂ ਉਹ ਵਾਲਾ ਨਾਰੀਅਲ ਤੇਲ ਲਿਆ ਕਰੋ, ਕਿਉਂਕਿ ਪੰਜਾਬ ਦੇ ਵਿੱਚ ਇਹ ਵਾਲੇ ਬ੍ਰਾਂਡ ਨਹੀਂ ਮਿਲਦੇ ਆ। ਤੁਸੀਂ ਆਨਲਾਈਨ ਮੰਗਾ ਲਿਆ ਕਰੋ। ਵੈਸੇ ਜਿਹੜੇ ਭੈਣ ਭਰਾ ਹਜ਼ੂਰ ਸਾਹਿਬ ਜਾਂਦੇ, ਉੱਥੋਂ ਨਾਰੀਅਲ ਤੇਲ ਜ਼ਰੂਰ ਲੈ ਕੇ ਆਉਂਦੇ, ਕਿਉਂਕਿ ਉਹਨਾਂ ਨੂੰ ਪਤਾ ਕਿ ਉੱਥੇ ਨਾਰੀਅਲ ਤੇਲ ਜਿਹੜਾ ਸ਼ੁੱਧ ਮਿਲਦਾ। ਜਦੋਂ ਅਸੀਂ ਛੋਟੇ ਹੁੰਦੇ ਸੀ ਤਾਂ ਨਾਰੀਅਲ ਤੇਲ ਪੰਜਾਬ 'ਚ ਵੀ ਸ਼ੁੱਧ ਮਿਲਦਾ ਸੀ, ਪਰ ਹੁਣ ਸਮੇਂ ਦੇ ਨਾਲ ਲੋਕੀ ਵਰਤਣਾ ਘੱਟ ਕਰਤਾ ਤੇ ਇਸ ਕਰਕੇ ਮੈਨੂੰ ਲੱਗਦਾ ਕਿ ਸ਼ਾਇਦ ਨਹੀਂ ਮਿਲਦਾ ਵਾ। ਦੂਸਰੀਆਂ ਦੂਸਰੀਆਂ ਚੀਜ਼ਾਂ ਦੇ ਵਿੱਚ ਨਾਰੀਅਲ ਤੇਲ ਬੋਲਦੇ, ਜਿਸ ਤਰ੍ਹਾਂ ਵਾਲਾਂ ਨੂੰ ਲਾਉਣ ਵਾਲਾ ਤੇਲ, ਉਹਦੇ ਵਿੱਚ ਨਾਰੀਅਲ ਤੇਲ ਨਹੀਂ ਹੁੰਦਾ। ਅਸਲੀ ਨਾਰੀਅਲ ਤੇਲ ਇਹੀ ਹੁੰਦਾ, ਘਿਓ ਵਰਗਾ ਹੀ ਕੰਮ ਕਰਦਾ ਵਾ। ਤੁਸੀਂ ਇਹਨੂੰ ਖਾ ਵੀ ਸਕਦੇ, ਮੇਰਾ ਬੇਟਾ ਤੇ ਖਾਂਦਾ ਵਾ ਬਈ। ਤੁਸੀਂ ਖਾ ਵੀ ਸਕਦੇ, ਤੁਹਾਡਾ ਕੋਈ ਨੁਕਸਾਨ ਨਹੀਂ ਕਰੂਗਾ। ਸਿਆਲ ਦੇ ਵਿੱਚ, ਗਰਮੀਆਂ 'ਚ ਨਹੀਂ ਖਾਣਾ, ਸਿਆਲ 'ਚ ਤੁਸੀਂ ਭਾਵੇਂ ਰੋਜ਼ ਇੱਕ ਚਮਚ ਇਹਦਾ ਖਾ ਲਓ ਤੇ ਵਧੀਆ ਹੁੰਦਾ ਵਾ। ਬਾਕੀ ਇਹ ਵਾਲਾ ਨਾਰੀਅਲ ਤੇਲ ਜਿਹੜਾ ਤੋਂ ਲਗਾਉਣ ਦਾ ਤਰੀਕਾ ਹੁੰਦਾ, ਸਭ ਤੋਂ ਵਧੀਆ ਤਰੀਕਾ ਹੁੰਦਾ ਆਪਣੇ ਚਿਹਰੇ ਤੇ ਨਾਰੀਅਲ ਤੇਲ ਲਗਾਉਣ ਦਾ। ਤੁਸੀਂ ਕੋਈ ਵੀ ਚੀਜ਼ ਦੇ ਨਾਲ ਰੋਜ਼ ਇੱਕ ਨਾ ਇੱਕ ਚੀਜ਼ ਵਿੱਚ ਮਿਕਸ ਕਰਕੇ ਜ਼ਰੂਰ ਨਾਰੀਅਲ ਤੇਲ ਲਾਇਆ ਕਰੋ। ਨਾਰੀਅਲ ਤੇਲ ਦੇ ਵਿੱਚ ਜਿੰਨੇ ਗੁਣ ਆ ਨਾ, ਓਨੇ ਕਿਸੇ 'ਚ ਨਹੀਂ ਆ। ਤੇ ਤੁਸੀਂ ਵੀ ਕਹਾਵਤ ਸੁਣੀ ਹੋਣੀ ਆ, "कटोरे पे कटोरा बेटा, बाप से भी गोरा", ਹਨਾ? ਇਹ ਕਹਾਵਤ ਨਾਰੀਅਲ ਤੇ ਹੀ ਬਣੀ ਆ, ਨਾਰੀਅਲ, ਹਨਾ? ਤੇ ਇਸ ਦਾ ਰੀਜ਼ਨ ਇਹੀ ਆ ਕਿ ਇਹਦੇ ਵਿੱਚ ਬਹੁਤ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਸਾਡੇ ਸਕਿਨ ਨੂੰ ਗੋਰਾ ਹੋਣ 'ਚ ਮਦਦ ਕਰਦੀਆਂ ਵਾ। ਬਾਕੀ ਵੀਡੀਓ ਚੰਗੀ ਲੱਗੇ ਤੇ like, share, comment ਜ਼ਰੂਰ ਕਰਿਓ। ਤੇ ਨਾਲ ਦੀ ਨਾਲ ਮੈਂ ਦੱਸਾਂ, ਹੁਣ ਬਹੁਤ ਭੈਣਾਂ ਦੇ ਇਹ ਵੀ ਹੋਣਾ ਵਾ ਸਾਨੂੰ ਕਮੈਂਟ ਕਿ ਭੈਣੇ, ਅਸੀਂ ਰੋਜ਼ ਚੌਲ ਨਹੀਂ ਬਣਾਉਂਦੇ। ਤੁਸੀਂ ਨਾ ਇੱਕ ਚਮਚ ਚੌਲ ਲੈ ਲਿਆ ਕਰੋ ਤੇ ਉਹਨੂੰ ਉਬਾਲ ਲਿਆ ਕਰੋ, ਕੜਛੀ ਦੋ ਕੜਛੀਆਂ ਪਾਣੀ ਪਾ ਕੇ, ਤੁਹਾਡੇ ਜੋਗੀ ਪੇਸਟ ਜਿਹੜੀ ਆਰਾਮ ਨਾਲ ਨਿਕਲ ਆਉਣੀ ਆ। ਤੇ ਇਹ ਬੜੀ ਚੰਗੀ ਚੀਜ਼ ਆ। ਜਿਹੜੇ ਬਾਕੀ ਚੌਲ ਹੁੰਦੇ, ਤੁਸੀਂ ਉਹਦੀ ਪੇਸਟ ਬਣਾ ਕੇ ਵੀ ਆਪਣੇ ਚਿਹਰੇ ਤੇ ਜਿਹੜੀ ਆ ਪੈਕ ਵਾਂਗੂ ਲਗਾ ਸਕਦੇ। ਉਹਦੇ ਵਿੱਚ ਥੋੜ੍ਹੀ ਜਿਹੀ ਤੁਸੀਂ ਮੁਲਤਾਨੀ ਮਿੱਟੀ ਪਾ ਲਓ, ਥੋੜ੍ਹਾ ਜਿਹਾ ਦੁੱਧ ਪਾਊਡਰ ਪਾ ਲਓ, ਉਹ ਵੀ ਇੱਕ ਬੜੀ ਵਧੀਆ ਕਰੀਮ ਬਣ ਜਾਂਦੀ। ਵੇਖ ਲਓ, ਅੱਜ ਇੱਕ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੋ ਚੀਜ਼ਾਂ ਦੱਸਤੀਆਂ ਵਾ। ਬਾਕੀ ਮਿਲਦੇ ਹਾਂ ਆਪਾਂ ਅਗਲੀ ਵੀਡੀਓ ਨਾਲ, ਤਦ ਤੱਕ ਲਈ ਸਭ ਨੂੰ ਸਤਿ ਸ੍ਰੀ ਅਕਾਲ।